ਕਰੇਗੀ। ਸਰਪੰਚ ਸਾਹਿਬ ਨੂੰ ਮੈਂ ਨੰਬਰ ਦੇ ਕੇ ਜਾਊਂਗਾ, ਤੁਹਾਡੇ ਕੋਠੇ ਤੇ ਜਿੰਨੀ ਮਦਦ ਹੋਏਗੀ ਆਪਾਂ ਕਰ ਦਾਂਗੇ। ਹੋਰ ਦੱਸੋ, ਮੈਂ ਕਹਿ ਕੇ ਜਾ ਰਿਹਾ ਤੁਹਾਨੂੰ, ਫਿਰ ਇੱਥੇ ਕੋਈ ਇਹਦੇ 'ਚ ਕੋਈ ਝੂਠ ਨਹੀਂ ਹੋਏਗਾ। ਸਰਪੰਚ ਸਾਹਿਬ ਤੁਹਾਨੂੰ, ਜੇ ਤੁਹਾਨੂੰ ਸਰਕਾਰ ਵੱਲੋਂ ਮਦਦ ਨਹੀਂ ਮਿਲੇਗੀ, ਤੁਹਾਨੂੰ 15-20 ਦਿਨ ਵੇਟ ਕਰਨੀ ਪੈਣੀ ਹੈ, ਠੀਕ ਹੈ ਨਾ? ਇਹਦੀ ਸਥਿਤੀ ਵੀ ਖਰਾਬ ਹੈ ਸਾਰੀ ਇੱਧਰਲੇ ਪਾਸੇ ਦੀ, ਕੋਈ ਦਿੱਕਤ ਨਹੀਂ। ਇਹ ਵੇਖੋ, ਤੁਹਾਡੇ ਨਾਲ ਭੈਣਾਂ ਆਈਆਂ ਹੋਈਆਂ ਸਾਰੀਆਂ, ਤੇ ਕੋਈ ਦਿੱਕਤ ਨਹੀਂ, ਠੀਕ ਹੈ ਨਾ? ਨਹੀਂ, ਨਹੀਂ, ਕੋਈ ਮਿਹਰਬਾਨੀ, ਅਸੀਂ ਤੁਹਾਡੇ
ਰਾਸ਼ਨ ਵੀ ਤਾਂ
ਇਹ ਕਰ, ਇਹ ਸਾਂਭ ਲੈਣਾ ਰਾਸ਼ਨ, ਸਾਂਭ ਲੈਣਾ ਪਾਣੀ।
ਹਾਂਜੀ, ਸਾਰੀ ਦਵਾਈਆਂ ਦੇ
ਬੀਪੀ ਨਹੀਂ ਦੇ ਸਕਦੇ ਅਸੀਂ ਦਵਾਈ, ਬੁਖਾਰ ਦੀ ਦੇ ਸਕਦੇ, ਕੋਈ ਖਾਰਿਸ਼ ਦੀ ਹੋ ਰਹੀ ਹੈ, ਉਹ ਦੇ ਸਕਦੇ, ਐਲਰਜੀ ਦੀ, ਜੋ ਟਿਊਬ ਦੇ ਉਹਨਾਂ ਤੋਂ ਖਾਰਿਸ਼।
ਇਹਦੇ ਚ ਓਡੋਮਾਸ ਵੀ ਹੈਗੀ, ਇਹਨਾਂ ਨੂੰ ਦੱਸ।
ਕਹਿਣਾ ਜੀ, ਅੱਜ ਮਾਝੀ ਮੀਆਂ ਪਿੰਡ ਪਹੁੰਚੇ ਜੇ, ਕੀ ਕਹਿਣਾ ਜੀ?
ਦੇਖੋ, ਸਾਡੇ ਜਿਹੜੇ ਅਜਨਾਲਾ ਦੇ ਰਹਿਣ ਵਾਲੇ ਬਾਸ਼ਿੰਦੇ ਬਹੁਤ ਹੀ ਇਸ ਟਾਈਮ ਜਿਹੜੇ ਕਹੋਗੇ ਨਾ ਤੁਸੀਂ, ਦੁੱਖ ਦੇ ਘੜੀ ਹੈ ਉਹਨਾਂ ਦੀ। ਸੋ ਦੁੱਖ ਅੱਜ ਫਿਰ ਬਾਂਟਣ ਆਏ, ਪਿਛਲੇ ਹਫਤੇ ਵੀ ਆਏ ਸੀ ਇਤਵਾਰ ਨੂੰ, ਔਰ ਅੱਜ ਵੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਜਿਹੜਾ ਰਜ਼ਾਈਆਂ, ਗੱਦੇ, ਜੋ ਵੀ ਉਹਨਾਂ ਦਾ ਖਰਾਬੀ ਹੋਈ, ਕਿਉਂਕਿ ਪਾਣੀ ਨਾਲ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਹੁੰਦਾ। ਸੋ ਅੱਜ ਸਮੱਗਰੀ ਲੈ ਕੇ ਉਹ ਆਏ, ਖਾਣ ਪੀਣ ਦੀ ਚੀਜ਼ਾਂ, ਦਵਾਈਆਂ, ਹੋਰ ਵੀ ਬੜੇ ਕੁਛ ਲਿਆਏ। ਔਰ ਸਾਡੇ ਨਾਲ ONGC director Reena Jaitley ਜੀ, ONGC director ਇਹ ਕੰਮ ਹੈ, ਸਮਾਜ ਸੇਵਕ ਜ਼ਿਆਦਾ ਹੈ, ਔਰ ਪੁਸ਼ਪਾ ਪਿੰਕੀ ਜੀ ਔਰ ਸਾਰੀ ਟੀਮ ਮੇਰੀ ਤੁਸੀਂ ਦੇਖ ਸਕਦੇ ਹੋ, ਸਾਰੀ ਟੀਮ, ਮੈਂ ਨਾਂ ਇੱਕ ਇੱਕ ਨਹੀਂ ਲੈ ਸਕਦਾ, ਕੋਈ ਨਾ ਕੋਈ ਰਹਿ ਜਾਏਗਾ। ਸੋ ਮੈਂ ਸਾਰੀ ਟੀਮ ਦਾ ਵੀ ਧੰਨਵਾਦੀ ਹਾਂ, ਰੀਨਾ ਜੀ ਦਾ, ਪੁਸ਼ਪਾ ਪਿੰਕੀ ਦਾ ਵੀ ਧੰਨਵਾਦੀ ਹਾਂ। ਅੱਜ ਆਏ ਹੈ, ਦੁੱਖ ਸਾਂਝਾ ਕਰਨ ਆਏ। ਬਹੁਤ ਹੀ ਥੋੜਾ ਜਿਹਾ ਹੀ ਸਾਡੇ ਵੱਲੋਂ ਇਹ ਪ੍ਰਯਾਸ ਹੈ, ਕੋਸ਼ਿਸ਼ ਆਗੇ ਵੀ ਜਾਰੀ ਰਹੇਗੀ ਜਿੰਨੀ ਦੇਰ ਸਾਡੀ ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਹਮੇਸ਼ਾ ਇਹ ਜਿਹੜੇ ਉਪਰਾਲੇ ਹੈ ਕਰਦੀ ਰਹਿੰਦੀ ਹੈ। ਔਰ ਮੈਂ ਅਜਨਾਲਾ ਦੇ ਨਿਵਾਸੀ ਜਿੰਨੇ ਵੀ ਜਿੱਥੇ ਜਿੱਥੇ ਬਾੜ੍ਹ ਪੀੜਤ ਹੈ, ਉਹਨਾਂ ਨੂੰ ਵਿਸ਼ਵਾਸ ਵੀ ਦਿਲਾਵਾਂਗਾ ਕਿ ਜਿੰਨਾ ਵੀ ਸਾਡੇ ਤੋਂ ਹੋਏਗਾ, ਅਸੀਂ ਲਗਾਤਾਰ ਕਰਦੇ ਰਹਾਂਗੇ, ਕਿਉਂਕਿ ਬਾੜ੍ਹ ਆ ਚੁੱਕੀ ਹੈ, ਹੁਣ 15-20 ਦਿਨ ਬਾਅਦ ਹੋਰ ਬਹੁਤ ਸਾਰੀ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ, ਦਵਾਈਆਂ ਦੀ ਲੋੜ ਹੈ, ਮੈਡੀਕਲ ਕੈਂਪ ਲਾਣੇ ਪੈਣੇ, ਕਿਉਂਕਿ ਬਾੜ੍ਹ ਨਾਲ ਜਿਹੜੇ ਮੱਛਰ, ਕੋਈ ਡੇਂਗੂ, ਕੋਈ ਕੁਛ ਹੋਣ ਦਾ ਹੁਣ ਡਰ ਜ਼ਰੂਰ ਹੈ। ਸੋ ਮੈਂ ਇੱਥੇ ਕਹਿ ਕੇ ਜਾਊਂਗਾ, ਅੱਜ ਫਿਰ 15 ਦਿਨ ਤੋਂ ਬਾਅਦ, 20 ਦਿਨ ਤੋਂ ਬਾਅਦ, ਚਾਹੇ ਇਹ ਅਗਲੇ ਹਫਤੇ ਆਏ, ਫਿਰ ਦੁਬਾਰਾ ਕੋਈ ਨਾ ਕੋਈ ਇਹ ਉਪਰਾਲਾ ਕਰਾਂਗੇ। ਮੈਡੀਕਲ ਟੀਮ ਅੱਜ ਸਾਡੀ ਨਾਲ ਹੈ, ਡਾਕਟਰਸ ਨਾਲ ਹੈ, ਦਵਾਈਆਂ ਦੇ ਰਹੇ ਹੈ। ਔਰ ਦੇਖੋ, ਇਹ ਤਰਾਸਦੀ ਹੈ, ਸਾਡੇ ਭਰਾ ਹੈ ਸਾਰੇ ਅਜਨਾਲੇ ਨਿਵਾਸੀ, ਕੱਲ੍ਹ ਸਾਡੇ ਤੋਂ ਵੀ ਕੋਈ ਦੁੱਖ ਆ ਸਕਦਾ ਹੈ। ਸੋ ਦੁੱਖ ਸਾਂਝਾ ਕਰਨਾ, ਅਸੀਂ ਜ਼ਿਆਦਾ ਕੁਛ ਕਰ ਨਹੀਂ ਸਕਦੇ, ਲੇਕਿਨ ਦੁੱਖ ਸਾਂਝਾ ਕੀਤਾ ਇਹਨਾਂ ਨਾਲ, ਆਗੇ ਵੀ ਇਹ ਉਪਰਾਲੇ ਕਰਤੇ ਰਹਾਂਗੇ।
ਕਿਸ ਤਰ੍ਹਾਂ ਦੇ ਹਾਲਾਤ ਦੇਖੇ ਤੁਸੀਂ ਪਿੰਡਾਂ ਦੇ ਵਿੱਚ, ਵੱਖ ਵੱਖ ਪਿੰਡਾਂ ਦਾ ਦੌਰਾ?
ਹਾਲਾਤ ਬਹੁਤ ਮਾੜੇ ਆ। ਜਦੋਂ ਅਸੀਂ ਆ ਰਹੇ ਸੀ, ਰੀਨਾ ਜੀ ਵੀ ਨਾਲ ਸੀ, ਗੱਡੀ ਸਾਡੀ ਬੰਦ ਹੋਈ, ਘੱਟ ਤੋਂ ਘੱਟ 4-5 ਫੁੱਟ ਪਾਣੀ ਹੈ ਉੱਥੇ। ਸੋ ਹਾਲਾਤ ਤਾਂ ਬਹੁਤ ਮਾੜੇ। ਹਾਲਾਤ ਇਸ ਤਰ੍ਹਾਂ ਦੇ ਆ, ਫਸਲਾਂ ਤਬਾਹ ਹੋ ਚੁੱਕੀ ਸਾਰੀ। ਜਿਹੜੇ ਸੈਂਟਰ ਸਰਕਾਰ ਵੀ ਇਸ ਟਾਈਮ ਆਪਣਾ ਨੁਮਾਇੰਦੇ ਭੇਜ ਰਹੇ, ਮੈਨੂੰ ਲੱਗਦਾ ਕਿ ਉਹ ਵੀ ਆਪਣੇ ਵੱਲੋਂ ਪ੍ਰਯਾਸ ਕਰਦੇ ਆ, ਸਟੇਟ ਵੀ ਆਪਣੇ ਵੱਲੋਂ ਪ੍ਰਯਾਸ ਕਰਦੀ ਹੋਣੀ। ਸੋ ਇਸ ਟਾਈਮ ਜਿਹੜਾ ਹੈ ਦੁੱਖ ਸਾਂਝਾ ਕਰਨ ਦੀ ਲੋੜ ਹੈ। ਹਾਲਾਤ ਬਹੁਤ ਮਾੜੇ ਹੈ, ਚਾਰੋਂ ਪਾਸੇ ਪਾਣੀ ਹੈ ਔਰ ਪਰਮਾਤਮਾ ਨੂੰ ਅਰਦਾਸ ਕਰਾਂਗੇ ਕਿ ਹੁਣ ਆਗੇ ਤੋਂ ਜਿਹੜੀ ਇਹ ਪ੍ਰਲय ਸੀ, ਆਲ ਓਵਰ ਸੀ ਲਗਭਗ, ਇਸ ਤੋਂ ਹੁਣ ਨਜਾਤ ਦਿਲਾਏ ਪਰਮਾਤਮਾ ਨੂੰ ਅਸੀਂ ਇਹ ਅਰਦਾਸ ਕਰਾਂਗੇ।
ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਸੰਸਥਾ ਦੇ?
ਬਿਲਕੁਲ, ਮੈਂ ਤੁਹਾਨੂੰ ਕਿਹਾ ਮੈਡੀਕਲ ਕੈਂਪ ਲਾਵਾਂਗੇ, ਜੋ ਜੋ ਵੀ ਸਾਨੂੰ ਲੱਗੇਗਾ। ਅੱਜ ਸਾਨੂੰ ਲੱਗਿਆ ਕਿ ਪਿਛਲੀ ਵਾਰੀ ਅਸੀਂ ਸਮੱਗਰੀ ਲੈ ਕੇ ਆਇਆ ਸੀ,
ਮਾਤਾ ਕੀ।
ਬਰਸਾਤ ਬਹੁਤ ਜ਼ਿਆਦਾ ਸੀ ਉਦੋਂ, ਉਦੋਂ ਵੀ ਸਾਨੂੰ ਲੱਗਿਆ ਕਿ ਨਹੀਂ, ਇੱਥੇ ਖਾਣ ਪੀਣ ਦੀ ਕਮੀ ਹੈ ਉਸ ਟਾਈਮ। ਬਾਅਦ ਚ ਬਹੁਤ ਸਾਰੀ ਸੰਸਥਾਵਾਂ ਨੇ ਖਾਣ ਪੀਣ ਦਾ, ਸਾਨੂੰ ਹੁਣ ਲੱਗਿਆ ਕਿ ਜਦੋਂ ਪਾਣੀ ਨਿਕਲਦਾ ਨਾ, ਬਿਸਤਰੇ ਸਾਰੇ ਖਰਾਬ ਹੋਏ ਹੁੰਦੇ, ਲੋਕਾਂ ਨੂੰ ਬਿਮਾਰੀਆਂ। ਸੋ ਅੱਜ ਅਸੀਂ ਮੈਡੀਕਲ ਸੈਨੀਟਰੀ ਪੈਡਸ ਹੈ, ਮੈਡੀਕਲ ਕਿਟਸ ਲਿਆਂਦੀਆਂ, ਖਾਣ ਪੀਣ ਦਾ ਸਮਾਨ ਲਿਆਇਆ, ਗੱਦੇ ਲਿਆਏ, ਚਾਦਰਾਂ ਲਿਆਂਦੀਆਂ, ਆਡੋਮਾਸ ਲਿਆਇਆ, ਮੱਛਰ ਦਾ ਡਰ ਹੈ। ਆਗੇ ਵੀ ਇਸ ਤਰ੍ਹਾਂ ਉਪਰਾਲੇ ਹੁੰਦੇ ਰਹਿਣਗੇ।
ਮਾਝੀ ਮੀਆਂ ਪਿੰਡ, ਕੀ ਕਹਿਣਾ ਚਾਹੁੰਦੇ ਹੋ?
ਜੈ ਹਿੰਦ, ਜੈ ਭਾਰਤ। ਸਭ ਤੋਂ ਪਹਿਲੇ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਂ ਅੱਜ ਇੱਥੋਂ ਦੇ ਹਾਲਾਤ ਦੇਖ ਕੇ ਬੜਾ ਦਿਲ ਦੁਖੀ ਹੁੰਦਾ ਹੈ। ਜਦੋਂ ਅਸੀਂ ਲੋਕ ਸ਼ਹਿਰਾਂ 'ਚ ਆਪਣੇ ਸਹੂਲਤਾਂ 'ਚ ਵੀ ਅਸੀਂ ਕਿਸੇ ਲਈ ਆਪਣੇ ਆਪ ਨੂੰ ਪਰੇਸ਼ਾਨ ਸਮਝਦੇ ਹਾਂ, ਲੇਕਿਨ ਇੱਥੇ ਆ ਕੇ ਜ਼ਿੰਦਗੀ ਦੀ ਅਸਲੀਅਤ ਪਤਾ ਲੱਗਦੀ ਹੈ ਕਿ ਜਦੋਂ 4-4 ਫੁੱਟ ਪਾਣੀ ਹੁੰਦਾ ਹੈ, ਬੱਚੇ ਦੁੱਧ ਤੋਂ ਰੋ ਰਹੇ ਹੁੰਦੇ ਆ, ਬੱਚੇ ਭੁੱਖ ਤੋਂ ਰੋ ਰਹੇ ਹੁੰਦੇ ਆ, ਤੇ ਇੱਥੇ ਆ ਕੇ ਜ਼ਿੰਦਗੀ ਦਾ ਪਤਾ ਲੱਗਦਾ ਹੈ ਕਿ ਤਪੱਸਿਆ ਕੀ ਹੈ। ਸੋ ਅਸੀਂ ਇਹ ਭਰਪਾਈ ਜਿਹੜੀ ਹੜ੍ਹ ਆਏ ਇੱਥੇ, ਇਹ ਅਜਨਾਲਾ ਦੇ ਅਸੀਂ ਮਾਝੇ ਮੀਆਂ ਪਿੰਡ 'ਚ ਆਏ ਹਾਂ ਅੱਜ। ਇੱਥੋਂ ਪਾਕਿਸਤਾਨ ਦਾ ਬਾਰਡਰ ਕਹਿੰਦੇ ਕਿਲੋਮੀਟਰ ਹੀ ਹੈ, ਲੇਕਿਨ ਬੜੀਆਂ ਸੰਸਥਾਵਾਂ ਅੱਗੇ ਆਉਂਦੀਆਂ, ਸੇਵਾ ਵੀ ਕਰਦੀਆਂ ਵੈ, ਲੇਕਿਨ ਉਹ ਸੰਸਥਾਵਾਂ ਉੱਥੋਂ ਉੱਥੋਂ ਹੋ ਕੇ ਚਲੀ ਜਾਂਦੀਆਂ ਜਿੱਥੋਂ ਉਹਨਾਂ ਨੂੰ ਕਨਵੀਨੀਐਂਟ ਲੱਗਦਾ ਕਿ ਅਸੀਂ ਇੱਥੇ ਦੇ ਦਈਏ ਔਰ ਚਲੇ ਜਾਈਏ। ਲੇਕਿਨ ਇੱਥੇ ਕੋਈ ਨਹੀਂ ਆ ਸਕਿਆ। ਸਾਡੇ ਪ੍ਰਧਾਨ ਕਿਸ਼ੋਰ ਐਨਆਈ ਦੀ ਅਧਿਅਕਸ਼ਤਾ 'ਚ ਸਾਡਾ ਹਮੇਸ਼ਾ ਇਹੀ ਐਫਰਟ ਰਿਹਾ ਕਿ ਅਸੀਂ ਉੱਥੇ ਜਾਈਏ ਜਿੱਥੇ ਕੋਈ ਨਹੀਂ ਪਹੁੰਚ ਸਕਿਆ, ਔਰ ਇੱਕ ਬਹੁਤ ਸਕੂਨ ਮਨ ਨੂੰ ਮਿਲਦਾ ਹੈ ਕਿ ਅਸੀਂ ਚਲੋ ਇਹਨਾਂ ਦਾ ਨੁਕਸਾਨ ਤੇ ਪੂਰਾ ਨਹੀਂ ਕਰ ਸਕਦੇ, ਲੇਕਿਨ ਇਹਨਾਂ ਦੀ ਦੁੱਖ ਦੀ ਘੜੀ 'ਚ ਜੋ ਅਸੀਂ ਸਾਡੇ ਵੱਲੋਂ ਸਰਦਾ ਅਸੀਂ ਕਰਕੇ ਦੇਵਾਂਗੇ।
ਤੁਹਾਡੇ ਬਹੁਤ ਧੰਨਵਾਦੀ ਹਾਂ, ਤੁਸੀਂ ਸਾਡੇ ਤੱਕ ਅੱਪੜੇ ਜੇ ਨੁਮਾਇੰਦੇ। ਸਾਡੀ ਕੋਈ ਨਹੀਂ ਸਹੂਲਤ ਮਤਲਬ ਮਿਲੀ ਤੁਹਾਡੀ ਸੰਸਥਾ ਦੇ, ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ। ਹਾਂਜੀ, ਸਾਡੇ ਪਰਿਵਾਰ ਨੂੰ ਆ ਮਤਲਬ ਜਿਹੜੀ ਵੀ ਜੋ ਵੀ ਸਰਕਾਰ ਵੱਲੋਂ ਸਹੂਲਤ ਹੈ ਦਿੱਤੀ ਜਾਵੇ ਤੁਹਾਡੀ ਸੰਸਥਾ ਵੱਲੋਂ, ਅਸੀਂ ਬਹੁਤ ਹੀ ਤੁਹਾਡਾ ਧੰਨਵਾਦ ਕਰਦੇ ਹਾਂ।
ਪਹਿਲੇ ਆਇਆ ਕੋਈ?
ਭਾਜੀ, ਕਿਹੜਾ ਪਿੰਡ?
ਇਹ ਪਿੰਡ ਡਿਆਲ ਭੱਟੀ ਜੇ ਸਾਡਾ, ਹਾਂਜੀ।
ਪਹਿਲੇ ਕੋਈ ਆਇਆ ਇੱਥੇ?
ਪਹਿਲਾਂ ਕੋਈ ਨੁਮਾਇੰਦਾ ਨਹੀਂ ਜੇ ਅੱਪੜਿਆ, ਕੋਈ ਵੀ ਕਿਸੇ ਰਕਮ ਦਾ। ਸੜਕ ਤੇ ਜਾਂਦੇ ਸੀ ਜੇ, ਮਤਲਬ ਪਾਣੀ ਧਾਣੀ ਇਦਾਂ ਕੋਈ ਰਾਸ਼ਨ ਦੇ ਗਿਆ ਕੋਈ ਠੀਕ ਆ, ਨਹੀਂ ਦੇ ਗਿਆ ਤਾਂ ਵੀ ਠੀਕ ਆ।
ਇੱਥੋਂ ਦਾ ਕੋਈ ਐਮਐਲਏ ਕੋਈ?
ਨਾ, ਕੋਈ ਨਹੀਂ ਜੇ, ਸਿਰਫ ਆ ਸਰਪੰਚ ਤੁਹਾਨੂੰ ਸਰਪੰਚ ਸਾਹਿਬ ਲੈ ਕੇ ਆਏ ਸਾਡੇ ਪਿੰਡ ਦੇ ਪਹਿਲੀ ਵਾਰ ਤੁਹਾਨੂੰ, ਠੀਕ ਹੈ ਜੀ। ਹਾਂਜੀ, ਹੋਰ ਕੋਈ ਨੁਮਾਇੰਦਾ ਨਹੀਂ ਅੱਪੜਿਆ ਸਾਡੇ ਤੱਕ, ਨਾ ਕੋਈ ਸਾਡਾ ਐਮਐਲਏ, ਨਾ ਕੋਈ ਐਮਪੀ।
ਤੁਹਾਡੇ ਨਾਲ ਆਓ, ਇੱਧਰ ਆਓ ਬਾਬਾ ਜੀ।
ਹਾਂਜੀ।
ਤੁਹਾਨੂੰ ਆਗੇ ਵੀ ਕਿਸੇ ਚੀਜ਼ ਦੀ ਲੋੜ ਪਏ, ਕਿਸੇ ਚੀਜ਼ ਦੀ ਹੋਏ, ਅਸੀਂ ਨਾਲ ਹਾਂ ਤੁਹਾਡੇ।
ਸਾਡਾ ਬਸ ਇਹੀ ਤੇ ਉਹ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ ਵੀ ਸਾਡਾ ਮਤਲਬ ਬਸੇਰਾ ਥੋੜਾ ਬਹੁਤਾ ਸਾਡੀ ਕੋਈ ਮਦਦ ਕੀਤੀ ਜਾਵੇ ਤੇ ਅਸੀਂ ਆਪਣਾ ਖੜਾ ਕਰ ਲਈਏ।
ਦੇਖੋ, ਅਸੀਂ ਤੁਹਾਡੇ ਨਾਲ ਇਸ ਕਰਕੇ ਵੀ ਕਹਾਂਗੇ, ਜਦੋਂ ਸਰਕਾਰ ਵੱਲੋਂ ਕੋਈ ਮਦਦ ਮਿਲੇਗੀ ਨਾ, ਜੇ ਤੁਹਾਡੇ ਤੱਕ ਨਹੀਂ ਪਹੁੰਚੇ ਉਹ, ਕਿਉਂਕਿ ਉਹਨਾਂ ਨੇ ਇਹ ਵੀ ਕਰਨਾ, ਅਸੀਂ ਤੁਹਾਡੇ ਨਾਲ ਹੈ ਉਸ ਟਾਈਮ।
ਹਾਂਜੀ, ਹਾਂਜੀ। ਸਰਕਾਰਾਂ ਤੇ ਅੱਪੜਨਾ ਹੀ ਨਹੀਂ ਜੇ, ਸਾਨੂੰ ਪਤਾ ਜੇ।
ਮੈਂ ਕਹਿੰਦਾ ਅਸੀਂ ਨਾਲ ਹੈ, ਸਰਪੰਚ ਸਾਹਿਬ ਨੂੰ ਜਦੋਂ ਤੁਹਾਡਾ ਅਸੀਂ ਤੁਹਾਡੇ ਨਾਲ।
ਬਹੁਤ ਹੀ ਬਹੁਤ ਬਹੁਤ ਜ਼ਿਆਦਾ ਦਿਲੋਂ ਕੋਟ ਧੰਨਵਾਦੀ ਤੁਹਾਡਾ ਅਸੀਂ ਕਰਦੇ ਹਾਂ।
ਪਰਮਾਤਮਾ
ਹਾਂਜੀ, ਬਹੁਤ ਹੀ ਧੰਨਵਾਦੀ ਕਰਦੇ ਹਾਂ।
ਉਹਨਾਂ ਨੂੰ ਹੈ ਜਿਹਨਾਂ
ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਚਾਚਾ ਜੀ, ਕੋਈ ਗੱਲ ਨਹੀਂ।
ਜੇ ਤੁਹਾਨੂੰ।